ਤੇ ਮੁੰਡੇ ਪਿੱਛੇ ਖੜੇ ਆ ਉਹਨਾਂ ਆ ਕੇ ਸਾਰੇ ਆ ਉਹਨਾਂ ਦੇ ਗੱਲ ਪੈ ਗਏ 77 ਕਰਪਾਨਾ ਤੇਜ ਪਿਸਟਲ ਵਗੈਰਾ ਸਭ ਕੁਝ ਉਹਨਾਂ ਦੇ ਕੋਲ ਸੀ ਤੇ ਸਾਡੇ ਘਰ ਦੇ ਅੰਦਰ ਕੋਸ ਕੇ ਸਾਡਾ ਸਭ ਬਹੁਤ ਜ਼ਿਆਦਾ ਨੁਕਸਾਨ ਕਰਕੇ ਗਏ ਤਿੰਨ ਚਾਰ ਫੈਮਰਾਂ ਨੂੰ ਸੱਟਾਂ ਲੱਗੀਆਂ ਤੇ ਆਂਡਕੂ ਆਂਡ ਨੇ ਆ ਕੇ ਫਿਰ ਇੱਥੇ ਰੋਲਾ ਪਾਇਆ ਫਿਰ ਰੋਲਾ ਪਾਇਆ ਫੇਰ ਛੜਾਇਆ ਸਭ ਨੇ ਤੇ ਫੇਰ ਉਹ ਗੋਲੇ ਜੀ ਜਦੋਂ ਹੀ ਉਹਨਾਂ ਨੂੰ ਅੰਨੇ ਹੀ ਕਿ ਕੂੜਾ ਨਹੀਂ ਸੁੱਟਣਾ ਉਹ ਆਂਦੇ ਆ ਕਿ ਕੂੜਾ ਹੀ ਇੱਥੇ ਸੁੱਟਣਾ ਆ ਜਿਉਂਦੇ ਆ ਹੀ ਤਾਂ ਨਾ ਵੇਖਣਾ ਹੈ ਲਾਗਤ ਬਾਜੀ ਪਹਿਲਾਂ ਤੇ ਕੋਈ ਨਹੀਂ ਆ ਬਸ ਕੂੜੇ ਤੋਂ ਹੀ ਗੱਲ ਹੋਈ ਆ ਕਿ ਕੂੜਾ ਇੱਥੇ ਨਹੀਂ ਸੁੱਟਣਾ ਤੇ ਉਹ ਜੇਬ ਦੇ ਮਾਰੇ ਕਹਿੰਦੇ ਕਿ ਹਨ ਰੋਕ ਕੇ ਵਿਖਾਓ ਉਹ ਪਾਪਾ ਪੌਣੇ ਨੂੰ ਕਹਿੰਦੇ ਕਿ ਕੀ ਕੰਮ ਆ ਤੇ ਆਂਦੇ ਕਿ ਅੰਕਲ ਜੀ ਥੱਲੇ ਆ ਕੇ ਗਾਲ ਸੁਣੋ ਪਾਪਾ ਦੇ ਭਰਾ ਉਹਨਾਂ ਦੀ ਗੱਲ ਸੁਣਨਾ ਹੈ ਆ ਉਧਰੋਂ 20 30 ਮੁੰਡੇ ਆ ਗਏ ਤੇ ਪੈ ਗਏ ਪਾਪਾ ਉਹਨਾਂ ਦੇ ਦਾਤਰ ਮਾਰੇ ਕਰਪਾਨਾ ਮਾਰੀਆਂ ਤੇ ਸਾਡੇ ਘਰੇ ਸਾਡਾ ਗੇਟ ਖੜਕਾਇਆ ਆ ਕੇ ਤੇ ਮੇਰੇ ਹਸਬੰਦ ਨੇ ਤੋਂ ਆਵਾਜ਼ ਦਿੱਤੀ ਆ ਉਹ ਕਹਿੰਦੇ ਕਿ ਹਾਂ ਜੀ ਭਾਜੀ ਦੱਸੋ ਇਹ ਭਾਜੀ ਥੱਲੇ ਆਏ ਇੱਕ ਮਿੰਟ ਬੰਬ ਵੀ ਆਪੋ ਨੇ ਇਹਨਾਂ ਦੇ ਸੈਨਿਕ ਤਾਂ ਇੱਟਾਂ ਚਲਾ ਕੇ ਸਾਰੀ ਘਰ ਅੰਦਰ ਤੱਕ ਸਾਡੇ ਵਰਗੇ ਤੌਰ ਤੋੜ-ਫੋੜ ਕਰਕੇ ਗਏ ਕਲੀਚ ਫਲੋਕ ਨੂੰ ਉੱਤੇ ਸਾਡੇ ਕੋਠੇ ਤੇ ਮਾਰਦੇ ਹਿੱਟਾਂ ਨਹੀਂ ਕੋਈ ਨਹੀਂ ਦੋਵੇਂ ਪਾਰਟੀਆਂ ਲੋ ਲੜਾਈ ਹੋਈ ਹੈ ਅਜੇ ਇੱਕ ਪੱਕਦਾ ਹੀ ਹੈ ਕੂੜਾ ਸੁੱਟਣ ਨੂੰ ਲੈ ਕੇ ਦੇਖ ਸਕਦੇ ਹੋ ਦੋ ਦਰਜਨ ਤੋਂ ਵੱਧ ਨੌਜਵਾਨ ਘਰ ਦੇ ਅੰਦਰ ਵੱੜਦੇ ਨੇ ਅਤੇ ਸਾਰੇ ਘਰ ਦੇ ਅੰਦਰ ਰੋੜੇ ਮਾਰ-ਮਾਰ ਕੇ ਸਾਰਾ ਘਰ ਜਿਹੜਾ ਹੈ ਉਹ ਭੰਨ ਦਿੱਤਾ ਜਾਂਦਾ ਹੈ ਤਸਵੀਰਾਂ ਦੇਖ ਸਕਦੇ ਹੋ ਜੋ ਕਿ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀਆਂ ਨੇ ਅੰਮ੍ਰਿਤਸਰ ਦੇ ਕਨੂਰ ਤੋਂ ਜਿੱਥੇ ਕੂੜਾ ਸੁੱਟਣ ਨੂੰ ਲੈ ਕੇ ਮਾਮਲਾ ਇੰਨਾ ਵੱਧ ਜਾਂਦਾ ਹੈ ਕਿ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਪਿੰਡ કાલે કનૂરપુર צ ઘર ਦਾ ਹਾਲ ਕੀ ਕੀਤਾ ਗਿਆ ਭਾਈ ਜੈਤੂ ਸਿੰਘ ਕਲੋਨੀ ਦੇ ਵਿੱਚ ਕੂੜਾ ਸੁੱਟਣ ਦੇ ਇਸ ਝਗੜੇ ਨੇ ਹਿੰਸਕ ਰੂਪ ਧਾਰ ਲਿਆ ਹੈ ਮਹਿਲਾ ਸਮੇਤ 4 ਜ਼ਖਮੀ ਹੋਏ ਨੇ ਕਰਦੀ ਪੰਤੋੜ ਅਤੇ ਤੇਜ਼ਧਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਕਿਹਾ ਹੈ ਡਾਕਟਰੀ ਰਿਪੋਰਟ ਤੋਂ ਬਾਅਦ ਜੜੀ ਬੰਦੀ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਕੁਲਵਿੰਦਰ ਕੌਰ ਹੈ ਜੀ ਹਾਂਜੀ ਕੀ ਹੈ ਰਾਤ ਦੇ ਕਿੰਨੇ ਵਜੇ ਕੇ ਬਾਅਦ ਪਾਜੀ 9:30 ਵਜੇ ਦੇ ਵਿੱਚ ਦੀ ਗੱਲ ਆ ਕਿ ਚਾਰ ਮੁੰਡੇ ਆਏ ਆ ਸਾਡੇ ਘਰੇ ਸਾਡਾ ਗੇਟ ਖੜਕਾਇਆ ਆ ਕੇ ਤੇ ਮੇਰੇ ਹਸਬੰਦ ਨੇ ਉੱਤੋਂ ਆਵਾਜ਼ ਦਿੱਤੀ ਆ ਤੇ ਉਹ ਕਹਿੰਦੇ ਕਿ ਹਾਂਜੀ ਪਾਜੀ ਦੱਸੋ ਆਏ ਪਾਜੀ ਥੱਲੇ ਆਇਓ ਇੱਕ ਮਿੰਟ ਕੰਮ ਆ ਕੋਈ ਉਹਨਾਂ ਆ ਕੇ ਥੱਲੇ ਗੇਟ ਖੋਲਿਆ 25-30 ਮੁੰਡੇ ਪਿੱਛੇ ਖੜੇ ਆ ਉਹਨਾਂ ਆ ਕੇ ਤੇ ਸਾਰੇ ਆ ਉਹਨਾਂ ਦੇ ਗੱਲ ਪੈ ਗਏ ਆ ਦਾਤਰ ਕਰਪਾਨਾ ਤੇਜ ਪਿਸਟਲ ਵਗੈਰਾ ਸਭ ਕੁਝ ਉਹਨਾਂ ਦੇ ਕੋਲ ਸੀ ਤੇ ਸਾਡੇ ਘਰ ਦੇ ਅੰਦਰ ਘੁਸ ਕੇ ਸਾਡਾ ਸਭ ਬਹੁਤ ਜ਼ਿਆਦਾ ਨੁਕਸਾਨ ਕਰਕੇ ਗਏ ਤੇ 3-4 ਮੈਂਬਰਾਂ ਨੂੰ ਸਾਡੇ ਉੱਪਰ ਸੱਟਾਂ ਲਾ ਕੇ ਗਏ ਦਾਤਰ ਕਰਪਾਨਾਂ ਤੱਕ ਮੇਰੇ ਬੇਟੇ ਦੇ ਛੋਟੇ ਦੇ ਮੇਰੇ ਘਰ ਵਾਲੇ ਦਾ ਬੁਰਾ ਹਾਲ ਕਰਕੇ ਗਏ ਉਹਨੇ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਿਰ 'ਚ ਲੱਗੀਆਂ ਹੱਥਾਂ ਉੱਥਾਂ ਤੇ ਲੱਤਾਂ ਲੁੱਤਾਂ ਤੇ ਸਭ ਇਸ ਟਾਈਮ ਉਹ ਸਿਵਲ ਹਸਪੀਟਲ 'ਚ ਦਾਖਲ ਆ ਮੈਂ ਵੀ ਇਹੀ ਚਾਹੁੰਦੀ ਆ ਕਿ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਉਹਨਾਂ ਤੇ ਕੋਈ ਐਕਸ਼ਨ ਲਿਆ ਜਾਵੇ ਬਹੁਤ ਜ਼ਿਆਦਾ ਜੀ ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਕਿ ਕੀ ਇੱਥੇ ਕੋਈ ਬਚੂਗਾ ਵੀ ਸਾਡੇ ਘਰ ਦਾ ਪਰਿਵਾਰ ਕਿਵੇਂ ਕੀ ਹੋਊਗਾ ਸਾਡੇ ਤੇ ਆਂਡ ਗਵੰਡ ਨੇ ਆ ਕੇ ਫਿਰ ਇੱਥੇ ਰੋਲਾ ਪਾਇਆ ਫਿਰ ਰੋਲਾ ਪਾਇਆ ਫੇਰ ਛੜਾਇਆ ਆ ਕੇ ਸਭ ਨੇ ਤੇ ਫਿਰ ਉਹ ਦੌੜੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੇ ਉੱਪਰ ਸਾਰਾ ਕੁਝ ਤੋੜ-ਫੋੜ ਕਰਕੇ ਸਾਡੇ ਦਰਵਾਜ਼ੇ ਖਿੜਕੀਆਂ ਤੱਕ ਸਭ ਤੋੜ ਗਏ ਅਹੀਂ ਇਹ ਮੰਗ ਕਰਦੇ ਆ ਕਿ ਜਿਨ੍ਹਾਂ ਨੇ ਸਾਡੇ ਪਰਿਵਾਰ ਦੇ ਮੈਂਬਰਾਂ ਤੇ ਸਾਡੇ ਘਰ ਆ ਕੇ ਕੀਤੀ ਮਾਰ ਤੋੜ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਕਾਰਵਾਈ ਕੀਤੀ ਜਾਵੇ ਉਹਨਾਂ ਤੇ ਮੇਰਾ ਨਾਮ ਛਲੋਨੀ ਆ ਪਾਈ ਜਤਾ ਸਿੰਘ ਛਲੋਨੀ ਕਾਲੇ ਕਨੂਪੁਰ ਤੇ ਸਾਡੇ ਇੱਦਾਂ ਰਿਸ਼ਤੇਦਾਰ ਹੀ ਲੱਗੇ ਰਹਿੰਦੇ ਘਰ ਦੇ ਉਹਨਾਂ ਨੂੰ ਅਹੀਂ ਮਨਾ ਕੀਤਾ ਕਿ ਕੂੜਾ ਨਹੀਂ ਸੁੱਟਣਾ ਗੁਰਦੁਆਰੇ 2-3 ਵਾਰੀ ਲਾਸਮੈਂਟ ਵੀ ਕਰਾਈ ਆ ਉਹ ਸਾਡੇ ਨਾਲ ਜਿੱਦ ਦੇ ਮਾਰੇ ਕਹਿੰਦੇ ਆ ਕਿ ਅਸੀਂ ਕੁੜਾ ਇੱਥੇ ਸੁੱਟਣਾ ਚਲੋ ਪਾਪਾ ਹੁਣੀ ਘਰ ਜਾ ਕੇ ਉਹਨਾਂ ਨੂੰ ਪਿਆਰਨਾ ਦਾਦੀ ਹੁਣੀ ਸਮਝਾ ਕੇ ਆਏ ਆ ਉਹ ਕਹਿੰਦੇ ਸੀ ਕਿ ਸਾਡੇ ਮੁੰਡੇ ਦਾ ਵਿਆਹ ਹੈ ਤੇ ਅਸੀਂ ਮੁੰਡੇ ਦੇ ਵਿਆਹ ਤੋਂ ਬਾਅਦ ਅਸੀਂ ਤੁਹਾਡੇ ਨਾਲ ਵੇਖਣਾ ਹੁਣ ਰਾਤੀ ਅਸੀਂ ਸਾਰੇ ਆਪਣਾ ਰੋਟੀ ਪਾਣੀ ਖਾ ਕੇ ਰਮਾਨਾ ਲੰਮੇ ਪਏ ਦੋ ਮੁੰਡੇ ਆਏ ਤਿੰਨ ਉਹਨਾਂ ਨੇ ਹੱਡਾ ਕੇ ਗੇਟ ਖੜਕਾਇਆ ਤੇ ਪਾਪਾ ਹੁਣੀ ਉੱਤੋਂ ਕਹਿੰਦੇ ਕਿ ਕੀ ਕੰਮ ਆ ਤੇ ਆਂਦੇ ਕਿ ਅੰਕਲ ਜੀ ਥੱਲੇ ਆ ਕੇ ਗੱਲ ਸੁਣੋ ਪਾਪਾ ਦੇ ਭਰਾ ਉਹਨਾਂ ਦੀ ਗੱਲ ਸੁਣਨਾ ਆ ਉਧਰੋਂ 20 30 ਮੁੰਡੇ ਆ ਕੇ ਪੈਗੇ ਪਾਪਾ ਹੁਣਾਂ ਦੇ ਦਾਤਰ ਮਾਰੇ, ਕਰਪਾਨਾਂ ਮਾਰੀਆਂ ਤੇ ਅਹੀਂ ਮੈਂ ਮੇਰੀ ਚਾਚੀ ਮੰਮੀ ਅਹੀਂ ਛਡੋਨਲੀ ਉਹਨਾਂ ਨੂੰ ਬਾਹਰ ਆਏ ਉਹਨਾਂ ਨੇ ਸਾਡੇ ਵੀ ਸੱਟਾਂ ਲਾਈਆਂ ਆ। ਪਾਪਾ ਹੁਣਾਂ ਦੇ ਦਾਤਰ ਮਾਰਿਆ ਦੋ ਤਿੰਨ ਜਗ੍ਹਾ ਪਾਪਾ ਦੇ, ਮੇਰੇ ਭਰਾ ਦੇ ਤੇ ਅਹੀਂ ਉਹਨਾਂ ਨੂੰ ਫੜ ਫੜ ਛਡੋਨੀਆਂ ਤਾਂ ਉਹਨਾਂ ਨੇ ਸਾਡੇ ਵੀ ਮਾਰਿਆ ਤੇ ਆਹ ਵੇਖੋ ਕੜਾ ਐਡੇ ਡੇ ਮੋਟੇ ਕੜੇ ਪਾ ਪਾ ਕੇ ਤੇ ਉਹਨਾਂ ਦੇ ਇਹਨਾਂ ਦੇ ਸਿਰ 'ਚ ਵੀ ਮਾਰੇ ਆ। ਕੋਈ ਟਾਂ ਵੇਖੋ ਕਿੰਨਾ ਨੁਕਸਾਨ ਕੀਤਾ ਇੱਟਾਂ ਚ ਲਾ ਕੇ ਸਾਰੀ ਘਰ ਅੰਦਰ ਤੱਕ ਸਾਡੇ ਵਰਗੇ ਤੋਰ ਤੋੜ ਫੋੜ ਕਰਕੇ ਗਏ ਗਲੀ ਚ ਖਲੋਖ ਲੋ ਉੱਤੇ ਸਾਡੇ ਕੋਠੇ ਤੇ ਮਾਰਦੇ ਇੱਟਾਂ ਚਾਰ ਪੰਜ ਜਣੇ ਹੋਏ ਆ ਪਾਪਾ ਮੇਰਾ ਭਰਾ ਚਾਚੀ ਤੇ ਮੈਂ ਹਾਂਜੀ ਹਾਂਜੀ ਹਸਪਤਾਲ ਹੁਣ ਦਾਖਲੇ ਆ ਪੁਲਿਸ ਨੂੰ ਰਿਪੋਰਟ ਕੀਤੀ ਰਾਤ ਦੀ ਹਾਂਜੀ ਹਾਂਜੀ ਪੁਲਿਸ ਵੀ ਆਈ ਸੀ ਤੇ ਵੇਖ ਕੇ ਬਸ ਤੇ ਉਹ ਚੱਲ ਗਏ ਫਿਰ ਨਹੀਂ ਨਹੀਂ ਫੜੇ ਨਹੀਂ ਗਏ ਕਿਸੇ ਨੂੰ ਨਹੀਂ ਫੜਿਆ ਹਾਂਜੀ ਮੰਗ ਜੀ ਰੈਡੀਓ ਮੰਗ ਹੋਣ ਹਾ ਡੀ ਹੋਈ ਆ ਕਿ ਜਿਨ੍ਹਾਂ ਨੇ ਸਾਨੂੰ ਸੱਟਾਂ ਲਾਈਆਂ ਆ ਉਹਨਾਂ ਨੂੰ ਫੜਿਆ ਜਾਵੇ ਤੇ ਸਜ਼ਾ ਦਿੱਤੀ ਜਾਵੇ ਬਸ ਹਾਂਜੀ ਕਾਨੂੰਨ ਵਾਈ ਕੀਤੀ ਜਾਵੇ ਕਾਰਵਾਨ ਧਮਕੀ ਹੋਈ ਹੋਈ ਤੁਸੀਂ ਦੇ ਹੀ ਜਦੋਂ ਅਸੀਂ ਉਹਨਾਂ ਨੂੰ ਆਨੇ ਕਿ ਕੂੜਾ ਨਹੀਂ ਸੁੱਟਣਾ ਤੇ ਉਹ ਆਂਦੇ ਆ ਕਿ ਕੂੜਾ ਹੀ ਇੱਥੇ ਸੁੱਟਣਾ ਆ ਤੇ ਕਹਿੰਦੇ ਆ ਤੁਹਾਡਾ ਨਾ ਵੇਖਣਾ ਲਾਗਤ ਬਾਜੀ ਪਹਿਲਾਂ ਤੇ ਕੋਈ ਨਹੀਂ ਆ ਬਸ ਕੂੜੇ ਤੋਂ ਹੀ ਗੱਲ ਹੋਈ ਆ ਕਿ ਕੂੜਾ ਇੱਥੇ ਨਹੀਂ ਸੁੱਟਣਾ ਤੇ ਉਹ ਜੇਦ ਦੇ ਮਾਰੇ ਕਹਿੰਦੇ ਕਿ ਸਾਨੂੰ ਰੋਕ ਕੇ ਵਿਖਾਓ ਅਸੀਂ ਤੇ ਇੱਥੇ ਸੁੱਟਣਾ ਆ ਨਾਮ ਗਿਆਨ ਅਲਗਿਆਨ ਸਿੰਘ ਤੇ ਉਹਨਾਂ ਦਾ ਮੁੰਡਾ ਕਰਨ ਤੇ ਇੱਕ ਉਹਨਾਂ ਦਾ ਜਵਾਈ ਗੋਪੀ ਤੀ ਤੀ ਤਾਂ ਉੱਤੇ ਹੀ ਹੋਣਗੇ ਬਹੁਤ ਜਿਆਦੇ ਮੁੰਡੇ ਹੀ ਤੇ ਬੜਾ ਨੁਕਸਾਨ ਵੀ ਕਰਕੇ ਗਏ ਟਰੋੜਾ ਚਲਾ ਕੇ ਗਏ ਪੂਰਾ ਸਾਡਾ ਸਾਰੀ ਢੋੜ-ਫੋੜ ਕਰਕੇ ਗਏ ਆ ਸਾਡਾ ਸਾਰਾ ਬਾਥਰੂਮ ਆ ਟਾਈਲਾਂ ਬਾਹਰ ਵਾਸ਼ਵੇਸ਼ਨ ਸਾਰਾ ਮਾਰ-ਮਾਰ ਕੇ ਸ਼ੀਸ਼ੇ-ਸ਼ੂਸ਼ੇ ਸਭ ਤੋੜ ਗਏ ਆ ਹਾਂਜੀ ਘਰ ਦੇ ਅੰਦਰ ਤੱਕ ਸਾਡਾ ਗੇਟ ਖੁੱਲਾ ਹੀ ਘਰ ਦੇ ਪੂਰੇ ਅੰਦਰ ਤੱਕ ਵੜ ਕੇ ਤੇ ਅੰਦਰੋਂ ਸਾਰਿਆਂ ਨੂੰ ਕੱਢ-ਕੱਢ ਕੇ ਲਿਆਂਦਾ ਇਹਨਾਂ ਨੇ ਦਰਵਾਜ਼ੇ ਨੂੰ ਮਾਰਿਆ ਸਾਡਾ ਸਾਡਾ ਦਰਵਾਜ਼ਾ ਤੋੜ-ਫੋੜ ਕਰਕੇ ਗਏ ਆ ਇਹੋ ਤੀ तकरीबन 9:30 ਵਜੇ ਕਿ ਲੜਾਈ ਰਿਪੋਰਟ ਹੋਈ ਹੈ ਵਿਆਹ ਸ਼ਾਦੀ ਹੋ ਰਹਿ ਤੇ ਗੂੜਾ ਸੁਟਣ ਤੋਂ ਕੋਈ ਲੜਾਈ ਹੋਈ ਹੈ ਤੇ ਕਾਫੀ ਦਸਰੇ ਵੀ ਇੱਕ ਦੂਜੇ ਨਾਲ ਡਫਤ ਵਿੱਚ ਲੜਾਈ ਹੋਈ ਕਾਫੀ ਜਗ੍ਹਾ ਤੇ ਉਸ ਬੰਦੀ ਆਪਾਂ ਜਾਂਚ ਕਰ ਰਹੇ ਹਾਂ ਕਿ ਕਿਹਦੇ ਚਾਰ ਪਿੰਡਾਂ ਦੇ ਹਾਂ ਉਹਨਾਂ ਦੇ ਡਾਕਟਰ ਕਟਾਈ ਗਏ ਜੀ ਜੋ ਰਿਜ਼ਲਟ ਆਊਗਾ ਐਸ ਪਰ ਲਾ ਕਰੋ ਜੀ ਨਹੀਂ ਅਜੇ ਕੋਈ ਨਹੀਂ ਦੋਵਾਂ ਪਾਰਟੀਆਂ ਨਾਲ ਲੜਾਈ ਹੋਈ ਹੈ ਅਜੇ ਇੱਕ ਪੱਖ ਦਾ ਹੀ ਆਇਆ ਜੀ ਦੂਸਰਾ ਪੱਖ ਕੀ ਨਹੀਂ ਇੰਨੀ ਮੈਨੂੰ ਨੌਲੇਜ ਨਹੀਂ ਕਿ ਇਸ ਬਾਰੇ ਜਿੰਨਾ ਕਿ ਸਾਨੂੰ ਰਿਪੋਰਟ ਹੈ ਉਨੀ ਗੱਲ ਮੈਨੂੰ ਪਤਾ